ਆ ਅਸਿਕਾ ਜੀ ਮੈਂ ਧਮਿੰਦਰ ਸਿੰਘ ਜਨ ਸੈਕਟਰੀ ਸ਼ੀਰਪਾਲ ਸਿੰਘ ਨੋਜਨ ਸਭਾ ਪੰਜਾਬ ਅ ਅੱਜ ਜਲੰਧਰ ਦੇ ਵਿੱਚ ਸ਼ੀਰਪਾਲ ਸਿੰਘ ਨੋਜਨ ਸਭਾ ਦੀ ਸਟੇਟ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਅੱਜ ਮੀਟਿੰਗ ਦੇ ਵਿੱਚ ਜਿਹੜਾ ਕਸ਼ਮੀਰ ਦੇ ਵਿੱਚ ਵਾਪਰੀ ਘਟਨਾ ਹੈ ਉਹਦੇ ਬਾਰੇ ਵੀ ਪੂਰੀ ਜਥੇਬੰਦੀ ਵੱਲੋਂ ਨਖੇਦੀ ਕੀਤੀ ਗਈ ਹੈ ਤੇ ਲਗਾਤਾਰ ਪੂਰੇ ਪੰਜਾਬ ਦੇ ਲੋਕ ਭਾਰਤ ਦੇ ਨੋਜਵਾਨਾਂ ਨੂੰ ਸਾਂਝੀ ਬਲਤਾ ਬਣਾਏ ਰੱਖਣ ਦੇ ਲਈ ਸਨੇਹ ਦਿੱਤਾ ਗਿਆ ਤੇ ਲਗਾਤਾਰ ਫੋਟੋ ਬਾਇਟ ਹੋਦੇ ਤੋਂ ਬਚਣ ਦਾ ਜਿਹੜਾ ਐਸਨੇ ਦਿੱਤਾ ਹੈ ਉੱਥੇ ਆ ਜਥੇਦੰਤੀ ਵੱਲੋਂ ਆਨ ਵਾਲੀ 24 ਮਈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਵਿਸ਼ਾਲ ਜਿਹੜੀ ਹੈ ਕਨਵੈਨਸ਼ਨ ਜਲੰਧਰ ਦੇਸ਼ ਪੰਜਾਬਕਾਰ ਹਾਲ ਵਿਸ਼ੇ ਕਰਨ ਦਾ ਫੈਸਲਾ ਕੀਤਾ ਹੈ ਕਿਉਂਕਿ ਜਿਹੜੀਆਂ ਚਾਹੇ ਸਰਕਾਰ ਕੇਂਦਰ ਦੀ ਹੈ ਤੇ ਚਾਹੇ ਸੂਬੇ ਦੀ ਭਗਵੰਤਾਨ ਦੀ ਸਰਕਾਰ ਹੈ ਉਹ ਲਗਾਤਾਰ ਮੋਜਮਾਨਾ ਦੇ ਲਈ ਕੋਈ ਵੀ ਸਟੀਪ ਪ੍ਰੋਗਰਾਮ ਨਹੀਂ ਬਣਾ ਕੇ ਲਿਆ ਰਹੇ ਰੋਜ਼ਗਾਰੀ ਦੇ ਲਈ ਨਸ਼ੇ ਦੇ ਖਾਪਵੇਂ ਦੇ ਲਈ ਕੋਈ ਪਾਲਸੀ ਨਾ ਦੋਵਾਂ ਪੱਖਾਂ ਦੇ ਵਿੱਚ ਦੋਨਾਂ ਸਰਕਾਰਾਂ ਦੇ ਵੱਲੋਂ ਨਹੀਂ ਬਣਾਈ ਜਾ ਰਹੀ ਹੈ ਪੰਜਾਬ ਦੇ ਵਿੱਚ ਭਗਵੰਤਪਾਣ ਇਹ ਕਹਿੰਦਾ ਰਿਹਾ ਹੈ ਕਿ ਅਸੀਂ ਹਰ ਇੱਕ ਨੌਜਵਾਨ ਲਈ ਰੋਜ਼ਗਾਰ ਦਾ ਪ੍ਰਬੰਧ ਕਰਾਂਗੇ ਮੇਰਾ ਹਰ ਆਪ ਇਹ ਸਭ ਤੋਂ ਪਹਿਲਾਂ ਨੌਜਵਾਨਾਂ ਦੀ ਰੋਜ਼ਗਾਰੀ ਲਈ ਚੱਲ ਰਿਹਾ ਹੈ ਉਹਨਾਂ ਦੇ ਰੋਜ਼ਗਾਰ ਦੇ ਲਈ ਚੱਲੂ ਪਰ ਪੰਜਾਬ ਦੇ ਵਿੱਚ ਵੱਡੀ ਗਿਣਤੀ ਨੌਜਵਾਨ ਜਿਹੜਾ ਬੇਰੋਜ਼ਗਾਰੀ ਦੇ ਸੰਤਾਪ ਹੜਾ ਰਹੇ ਆ ਉੱਥੇ ਹੀ ਇਹੀ ਸਰਕਾਰ ਨੇ ਇਹ ਵੀ ਕਿਹਾ ਸੀਗਾ ਅਸੀਂ ਹਰ ਬੇਰੋਜ਼ਗਾਰ ਲਈ ਵੀ ਕੱਚੇ ਮਜ਼ਦੂਰਾਂ ਨੂੰ ਪੱਕੇ ਕਰਾਂਗੇ ਪਰ ਜ਼ਮੀਨੀ ਕੀ ਕਦੇ ਹੈ ਕਿ ਕਿਸੇ ਪ੍ਰਕਾਰ ਦੇ ਜਿਹੜੇ ਆ ਕੱਚੇ ਕਾਮਿਆਂ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਸਾਮੀਆਂ ਪੱਕੀਆਂ ਭਰਤੀਆਂ ਦੀ ਜਿਹੜੀ ਹੈ ਉਹ ਕਹ ਲਈਏ ਕਿ ਪੋਸਟਾਂ ਕੱਢੀਆਂ ਗਈਆਂ ਇਤੋਂ ਸਾਫ ਯਾਰ ਹੁੰਦਾ ਕਿ ਸਰਕਾਰਾਂ ਲਗਾਤਾਰ ਸਰਮਾਇਦਾ ਰਹੀਆਂ ਜਿਹੜੀ ਹੈ ਕਲੀਪੋਰਟ ਘਰਾਣੀਆਂ ਦੀਆਂ ਨੀਤੀਆਂ ਨੂੰ ਉਹਨਾਂ ਨੂੰ ਤਗੜੇ ਕਰਨ ਲਈ ਲਗਾਤਾਰ ਕੁਰਸੀਆਂ ਬਣਾ ਰਹੀਆਂ ਹੈ ਤੇ ਅਸੀਂ ਨੌਜਵਾਨਾਂ ਦੇ ਵੱਲੋਂ ਇੱਕ ਵਿਸ਼ਾਲ ਕੰਵੈਨਸ਼ਨ ਜਿਹੜੀ ਕਰ ਰਹੇ ਆ ਕਿ ਪੰਜਾਬ ਤੇ ਭਾਰਤ ਦੇ ਵਿੱਚੋਂ ਨੌਜਵਾਨਾਂ ਤੇ ਨੌਜਵਾਨਾਂ ਤੇ ਲਈ ਜਿਹੜਾ ਬੇਰੋਜ਼ਗਾਰੀ ਹੈ ਉਹਦੇ ਖਾਤਮੇ ਦੇ ਲਈ ਹੈ ਆਨਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਉਪਲਿਖਿਆ ਜਾ ਸਕਦਾ ਤੇ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਦੇ ਲਈ ਵੀ ਲਗਾਤਾਰ ਨੌਜਵਾਨਾਂ ਨੂੰ ਇਹ ਸੁਨੇਹਾ ਇਸ ਕੰਵੈਨਸ਼ਨ ਦੇ ਵਿੱਚ ਦਿੱਤਾ ਜਾਊਗਾ ਆਓ ਨੌਜਵਾਨਾਂ ਨੂੰ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਇਕੱਠੇ ਕਰਕੇ ਵੱਡੀ ਗਿਣਤੀ ਨੌਜਵਾਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਜਿਸ ਸੱਦਾ ਦਿੱਤਾ ਜਾਊਗਾ ਕਿ ਆਓ ਜਥੇਬੰਦ ਹੋਈਏ ਭਗਤ ਸਿੰਘ ਕਰਤਾਰ ਸਰਾਭੇ ਉਧਮ ਸਿੰਘ ਦੇ ਰਾਹ ਅਪਣਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਦੀ ਪਹਿਚਾਣ ਲਗਾਤਾਰ ਨਸ਼ੇ ਦੇ ਰੂਪ ਦੇ ਵਿੱਚ ਹੋ ਰਹੀ ਹੈ ਬਰੋਜ਼ਗਾਰੀ ਦੇ ਰੂਪ ਦੇ ਵਿੱਚ ਹੋ ਰਹੀ ਹੈ ਕਿ ਅਸੀਂ ਨੌਜਵਾਨਾਂ ਨੂੰ ਭਗਤ ਸਿੰਘ ਸਰਾਭੇ ਤੇ ਉਧਮ ਸਿੰਘ ਦੇ ਰਾਹ ਦੇ ਵੱਲ ਨੂੰ ਲੈ ਕੇ ਚਲੀਏ ਪਿੰਡਾਂ ਦੇ ਵਿੱਚੋਂ ਜਥੇਬੰਦ ਹੋ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਦੇ ਉੱਪਰ ਬਣੀ ਹੋਈ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਚੜ੍ਹੇ ਪਿੰਡੋਂ ਪਿੰਡ ਸਰਕਾਰ ਦੀਆਂ ਇਹਨਾਂ ਪਾਲਿਸੀਆਂ ਦੇ ਵਿਰੁੱਧ ਸੰਘਰਸ਼ ਦੇ ਮੈਦਾਨ ਦੇ ਵਿੱਚ ਆਈਏ ਤੇ 24 ਮਈ ਨੂੰ ਅਸੀਂ ਸੁਭਾ ਕਮੇਟੀ ਦੇ ਵੱਲੋਂ ਇਹ ਫੈਸਲਾ ਕੀਤਾ ਵੀ ਜਿੱਥੇ ਇੱਕ ਕਨਵੈਨਸ਼ਨ ਕੀਤੀ ਜਾਏਗੀ ਉੱਥੇ ਅਸੀਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਸੱਦਾ ਦਿੰਦੇ ਆ ਕਿ ਵੱਤ ਤੋਂ ਵੱਤ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਕਾਬਲੇ ਬਣਾ ਕੇ 24 ਮਈ ਨੂੰ ਦੇਸ਼ ਪਰ ਜ਼ਾਦਾਗਰ ਹਾਲਾਤ ਉਹ ਵਿਖੇ ਪਹੁੰਚੋ ਤਾਂ ਕਿ ਇਹਨਾਂ ਪਾਲਿਸੀਆਂ ਦੇ ਉੱਪਰ ਵੀ ਗੱਲ ਕੀਤੀ ਜਾ ਸਕੇ ਨਸ਼ੇ ਤੇ ਬੇਰੋਜ਼ਗਾਰੀ ਦੇ ਬ੍ਰੋਤੇਕ ਤਕੜਾ ਜਿੱਥੇ ਬੰਦੇ ਸੰਘਰਸ਼ ਕਰਿਆ ਜਾ ਸਕੇ ਤੇ ਉਸੇ ਹੀ ਦਿਨ پورے ਪੰਜਾਬ ਦੇ ਨੌਜਵਾਨਾਂ ਨੂੰ ਸਨੇਹਾ ਵੀ ਦਿੱਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਾਹ ਅਪਣਾਉਣ ਦੀ ਲੋੜ ਹੈ ਇਸੇ ਗੱਲ ਨੂੰ ਲੈ ਕੇ ਸੂਬਾ ਕਮੇਟੀ ਦੇ ਵੱਲੋਂ ਅੱਜ ਮੀਟਿੰਗ ਦੇ ਵਿੱਚ ਫੈਸਲੇ ਕੀਤੇ ਗਏ ਤੇ ਵੱਖ-ਵੱਖ ਮੁੱਦਿਆਂ ਦੇ ਉੱਪਰ ਚਰਚਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਦੇ ਹੋਰ ਵਾਅਦੇ ਨੂੰ ਲੈ ਕੇ ਜਿਹੜਾ ਹੈ ਮੈਂਬਰਸ਼ਿਪ ਮੁਹਿੰਮ ਹੈ ਉਹ ਚਲਾਉਣ ਦਾ ਜਿਹੜਾ ਹੈ ਫੈਸਲਾ ਕੀਤਾ ਗਿਆ ਤੇ ਪਿਛਲੇ ਸਮੇਂ ਦੇਸ਼ ਪਰ ਜ਼ਾਫਰ ਹਾਲ ਦੇ ਵਿੱਚ ਜਿਹੜੀ ਆਲ ਇੰਡੀਆ ਪੱਧਰ ਤੇ ਉੱਪਰ ਨੌਜਵਾਨਾਂ ਨੂੰ ਜਥੇਬੰਦ ਕਰਨ ਦੇ ਲਈ ਜਿਹੜੀ ਆ ਮੀਟਿੰਗ ਕੀਤੀ ਹੈ ਉਸ ਮੀਟਿੰਗ ਦਾ ਵੀ ਜਿਹੜੀ ਅੱਗੇ ਵਿਉਂਤਪੰਦੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਆਲ ਇੰਡੀਆ ਪੱਧਰ ਤੇ ਨੌਜਵਾਨਾਂ ਨੂੰ ਜਥੇਬੰਦ ਕੀਤਾ ਜਾਊਗਾ ਉਹਦੀ ਵੀ ਵਿਉਂਤਪੰਦੀ ਬਣਾਈ ਹੈ ਤੇ ਅੱਜ ਦੀ ਮੀਟਿੰਗ ਦੇ ਮੁੱਖ ਤੌਰ ਤੇ ਫੈਸਲਾ ਜਿਹੜਾ 24 ਮਈ ਦੀ ਇੱਕ ਵਿਸ਼ਾਲ ਜਿਹੜਾ ਘਟਨਾ ਇੱਕ ਵਿਸ਼ਾਲ ਜਿਹੜੀ ਕਨਵੈਨਸ਼ਨ ਕੀਤੀ ਜਾਊਗੀ ਉਦੇ ਉੱਪਰ ਫੋਕਸ ਕੀਤਾ ਹੈ ਤੇ ਅਸੀਂ ਸੱਦਾ ਦਿੰਦੇ ਆਂ ਕਿ ਨੌਜਵਾਨ ਵੱਧ ਤੋਂ ਵੱਧ ਗਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਲੈਣ ਤਾ